ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੈਂਹਾਂ ਆ ਗਈਆਂ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ, ਤੋਕੜ ਗੱਬਣਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ। ਆਪਣਾ ਸੁਣਾਓ ਤੁਸੀਂ?
ਵਧੀਆ ਵੀਰ ਜੀ, ਵਧੀਆ। ਹਾਂਜੀ ਵੀਰ ਜੀ, ਨਾਂ ਦੱਸਿਓ।
ਨਾਮ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਸਤਾਨਵੇਂ ਅੱਠ ਸੌ ਤੇਰਾਂ ਪਚੱਤਰ ਚਾਰ ਇਕਿਆਸੀ।
ਚੰਗੀਆਂ ਮੈਂਹਾਂ ਆ ਗਈਆਂ ਵੀਰੇ ਕੋਲ ਅੱਜ ਫਿਰ?
ਹਾਂਜੀ ਹਾਂਜੀ, ਚੰਗੀਆਂ ਜੀ, ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਰੇਟ ਤੁਹਾਡੇ ਵੀਰੇ ਜਾਇਜ਼ ਹੁੰਦੇ ਆ ਹਨਾ, ਤਾਂ ਹੀ ਤਾਂ ਦੂਜੇ ਦਿਨ ਵੀਡੀਓ ਆਉਂਦੀ, ਯਾਨੀ ਕਿ ਪਸ਼ੂ ਜਲਦੀ ਵਿਕਦੇ ਆ ਤੁਹਾਡੇ ਹਨਾ।
ਜੈ ਜੈ ਜੈ, ਹਾਂਜੀ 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 ਹਾਂਜੀ।
ਤਾਂ
ਬਾਕੀ ਮੈਂ ਕਿਹਾ ਪਰਸੋਂ ਚੌਥ ਹੀ ਪਾਈ ਜੇ ਵੀਡੀਓ, ਮੇਰੇ ਖਿਆਲ ਨਾਲ ਵੀਹ ਨੂੰ ਪਾਈ ਸੀ ਜੇ।
ਆ ਪਰਸੋਂ, ਹਾਂਜੀ।
ਲਾਗੇ ਵੇਖੀਆਂ ਭਾਜੀ ਉਹਦੇ,
ਤੇ ਬਾਕੀ ਇਹ ਵੀ ਇੱਕ,
ਅੱਛਾ, ਜਲਦੀ ਵਿਕ ਗਿਆ ਨਾ।
ਲਾਗੇ ਵੇਖੀਆਂ।
ਠੀਕ ਹੈ ਜੀ।
ਹਾਂ, ਵੈੜ ਇੱਕ ਸਵੇਰੇ ਵੇਖੀ ਸੀ ਜੇ ਤੇ ਇੱਕ ਪਰਸੋਂ ਗਾਈ ਵੇਖੀ, ਤੇ ਇਹਦਾ ਕਰਕੇ ਫਿਰ ਹੋ ਗਿਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਰੇਟ ਰੇਟ ਹੀ ਵਿਕਦਾ ਜੇ ਭਾਜੀ ਵੀਡੀਓ ਤੇ।
ਤਾਂ ਰੇਟ ਜਾਇਜ਼ ਕਰਕੇ ਤਾਂ ਬਿਲ ਬਿਲਕੁਲ ਜੀ। ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ।
ਹਾਂਜੀ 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 ਹਾਂਜੀ।
ਹਾਂਜੀ, ਇਹਦੇ ਇਹਦੇ ਬਾਰੇ ਦੱਸ ਦਿਓ ਪਹਿਲੇ ਨੰਬਰ ਬਾਰੇ।
ਇਹ ਭਾਜੀ ਅੱਠਾਂ ਮਹੀਨਿਆਂ ਦੀ ਗੱਭਣ ਜੇ।
ਅੱਠਾਂ ਮਹੀਨਿਆਂ ਦੀ ਗੱਭਣ ਆ, ਠੀਕ ਆ।
ਹਾਂਜੀ, ਤੇ ਨੌਵਾਂ ਸਟਾਰਟ ਜੇ ਭਾਜੀ ਇਹਦਾ, ਤੇ ਤਿੰਨ ਕਿਲੋ ਦੁੱਧ ਜੇ ਦੋਵੇਂ ਟਾਈਮ ਮਿਲਦੀ ਜੇ ਭਾਜੀ ਇਹ।
ਅੱਛਾ ਜੀ। ਅੱਛਾ, ਹਜੇ ਵੀ ਦੋਵੇਂ ਟਾਈਮ ਮਿਲੀ ਜਾਂਦੇ ਆ।
ਦੋਵੇਂ ਟਾਈਮ ਲੰਮਾ ਟਾਈਮ ਦੁੱਧ ਦਿੰਦੀ ਭਾਜੀ, ਨੂੰ ਆਪ ਹੀ ਛੱਡਣਾ ਪੈਣਾ।
ਅੱਛਾ ਜੀ।
ਹਾਂਜੀ
ਤਾਂ ਹੁਣ ਨੌਵਾਂ ਸਟਾਰਟਿੰਗ ਹੋ ਗਿਆ।
ਹਾਂਜੀ, ਸਟਾਰਟ ਹੋ ਗਿਆ ਭਾਜੀ।
ਠੀਕ ਆ ਜੀ। ਤਾਂ ਤਿੰਨ ਕਿਲੋ ਦੁੱਧ ਆ।
ਤਿੰਨ ਕਿਲੋ ਦੁੱਧ ਦੋਵੇਂ
ਤਿੰਨ ਕਿਲੋ ਦੋਵੇਂ ਟਾਈਮ ਮਿਲਦੀ ਜੀ।
ਤੇ ਵੀਰ ਜੀ ਸੱਜਰ ਨੇ ਫਿਰ ਚੰਗਾ ਦੁੱਧ ਚਵਾਇਆ ਹੋਇਆ ਨੇ,
ਟਾਈਮ। ਦੁੱਧ ਇਹ ਭਾਜੀ ਦੇ ਨਾਲ ਦਾ ਸੋਲਾਂ ਸਤਾਰਾਂ ਕਿਲੋ ਕੱਢਦੀ ਹੈ।
ਸੋਲਾਂ ਸਤਾਰਾਂ ਕਿਲੋ।
ਹਾਂਜੀ, ਬਾਕੀ ਕੋਈ ਆਪਣੀ ਸਮਝ ਮੰਨ ਕੇ ਲੈ ਜੇ।
ਬਿਲਕੁਲ ਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਮੇਨ ਗੱਲ ਇਹੀ ਆ ਕਿ ਪੈਪਾਂ ਪੂਪਾਂ ਵੇਖੋ ਦੁੱਧ ਵਾਲੀਆਂ ਵੀਰੇ, ਚੰਗੇ ਰਿਕਾਰਡ ਵਾਲੀ ਵੀਰ ਹੁਣ ਇਹਨਾਂ ਲੈ ਕੇ ਆਏ ਆ।
ਥਣ ਚੱਡਾ ਬੜਾ ਲਾਲ ਪਰੇ ਇਹਦੇ ਮਗਰ ਨੂੰ।
ਮੈਂ ਚੰਗੀ ਧੜੱਲੇਦਾਰ ਆ, ਤਾਂ ਵਜਨ ਵੁਜਨ ਬਹੁਤ ਆ, ਚਵਾ ਬਹੁਤ ਵਧੀਆ ਲੱਗਿਆ।
ਚਵਾ ਚੂ ਵੀ ਬਹੁਤ ਚੰਗਾ ਵੀਰ ਜੀ ਇਹਦਾ। ਪੇਟ ਹਾਂਜੀ ਪੂਰਾ ਓਕੇ ਰਿਪੋਰਟ ਭਾਜੀ।
ਪੂਰਾ ਪੂਰਾ ਓਕੇ ਰਿਪੋਰਟ ਜੀ।
ਠੀਕ ਆ ਜੀ, ਠੀਕ ਆ ਜੀ। ਤੇ ਵੇਖੋ ਵੀ ਵੀਰੇ, ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਚੰਗੇ ਰਿਕਾਰਡ ਵਾਲੀ ਆ ਜੀ।
ਦੋ ਸੂਏ ਸੂਈ ਜੇ ਤੇ ਤੀਜਾ ਸੂਆ ਐਕਟੀ ਸੂਣਾ ਜੇ ਭਾਜੀ ਇਹ।
ਹਾਂਜੀ। ਅੱਛਾ, ਤੀਸਰਾ ਸੂਆ ਸੂਣਾ ਵਾ।
ਹਾਂਜੀ ਹਾਂਜੀ
ਠੀਕ ਆ ਜੀ। ਤਾਂ ਵੀਰੇ ਖੋਲੋ, ਤੋਰਾ ਵਿਖਾਈਏ। ਵੇਖੋ ਵੀਰੇ, ਤੋਕੜ ਗੱਬਣ ਮੈਂਹ ਆ ਗਈ ਆ, ਨੌਵਾਂ ਮਹੀਨਾ ਸਟਾਰਟਿੰਗ ਆ, ਤਾਂ ਦੋਵੇਂ ਟਾਈਮ ਵੀਰ ਕਹਿੰਦਾ ਮਿਲਦੀ ਆ ਹਜੇ, ਤਿੰਨ ਕਿਲੋ ਤੇ ਦੁੱਧ ਕਰੀਬ ਹੈਗਾ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ ਜੀ। ਚੰਗੇ ਰਿਕਾਰਡ ਵਾਲੀ ਹੈ ਫਿਰ ਵੀਰ ਜੀ ਹਨਾ ਮੈਂ।
ਭਾਈ ਜਿੰਨਾ ਬੰਦਿਆਂ ਕੋਲ ਲਈ ਨਾ, ਉਹ ਮਾ ਹਰਿਆਣੇ ਉਹ ਮਾਲ ਲਿਆਉਂਦੇ ਜੇ।
ਹਾਂਜੀ, ਠੀਕ ਆ ਜੀ। ਤਾਂ ਬਾਕੀ ਵੇਖੋ ਵੀਰਿਓ, ਹੈ ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ, ਤਾਂ ਪਤਲੇ ਚੰਮ 'ਚ ਆ, ਤਾਂ ਬਹੁਤ ਚੰਗੇ ਰਿਕਾਰਡ ਵਾਲੀ ਆ ਵੀਰੇ।
ਹਾਂਜੀ ਹਾਂਜੀ।
ਲੈ ਵੀਰ ਜੀ ਲੈ ਵੇਖੋ ਵੀਰਿਓ, ਇਹਨੂੰ ਆਂਦੇ ਸਿੰਗਲ ਹੱਡੀ। ਕਿਆ ਬਾਤ ਹੈ ਜੀ, ਬਹੁਤ ਚੰਗੇ ਰਿਕਾਰਡ ਵਾਲੀ ਤੇ ਪਤਲੇ ਚੰਮ ਵਾਲੀ ਮੈਂਹ ਹੈਗੀ ਆ। ਹਾਂ, ਚੰਗੀ ਸੋਹਣੀ ਸੁਨੱਖੀ ਆ, ਪਤਲਾ ਚੰਮ ਆ ਗਿਆ। ਬੰਦ ਵਿੱਚ ਵੇਖੋ ਵੀਰੇ, ਉਹ ਚੰਗੇ ਵੱਡੇ ਪੱਲੇ ਚ ਐ ਪਤਲਾ ਚਾਮਾ, ਨਾੜਾਂ ਨੂੰ ਨਾ ਐ ਪਿੰਡੇ ਤੇ ਜਾਪਦੀਆਂ ਪੂਰੀਆਂ ਲਿਸ਼ਕਦੀਆਂ।
ਬੜਾ ਓਕੇ ਰਿਪੋਰਟ ਭਾਈ, ਕਿਸੇ ਗੱਲ ਖੁੰਝੀ ਨਹੀਂ ਆ ਵੇਖੋ।
ਠੀਕ ਆ ਜੀ,
ਹਾਂਜੀ ਹਾਂਜੀ। ਬਾਕੀ ਪੂਛ ਵੀ ਆ ਬਰੀਕ ਆ, ਵੇਖੋ ਧਾਗੇ ਵਰਗੀ ਪੂਛ ਜੇ।
ਬਿਲਕੁਲ ਜੀ, ਨਸਲ ਜਾਤ ਆ ਨਾ,
ਹਾਂ, ਨਸਲ ਜਾਤ ਹੈ ਕਿ ਪੂਰੀ। ਹਾਂ, ਜਿਹਨੂੰ ਆਂਦੇ ਕੋਈ।
ਬਹੁਤ ਚੰਗੀ ਮੈਂ ਭਾਜੀ।
ਹਾਂ
ਬਿਲਕੁਲ, ਤੇ ਯਾਦ ਕਰੂਗਾ ਜੀ।
ਬਾਕੀ ਜਿਹੜਾ ਖੜੇਗਾ ਯਾਦ ਕਰੂਗਾ ਵੀ ਵਾਕਿਆ ਮੈਂ ਲਿਆਂਦੀ ਹੈ।
ਬਿਲਕੁਲ ਵੀਰ ਜੀ,
ਇੰਨਾ ਲੰਮਾ ਟਾਈਮ ਗਾਈ ਦੁੱਧ ਦਿੰਦੀ ਹੈ ਜਿੰਨਾ ਟਾਈਮ ਇਹ ਦੇਣ ਡਈ ਹੈ।
ਬਿਲਕੁਲ ਵੀਰ ਜੀ, ਬਿਲਕੁਲ। ਐ ਨਾੜਾ ਨੂਣਾ ਪਿੰਡੇ ਤੇ ਵੀ ਹੈਗੀਆਂ ਚ ਨਹੀਂ ਛੱਡਣ ਦਾ ਹੱਕ ਹੈ ਜੀ।
ਬਾਕੀ ਹੁਣ ਇਹਦਾ ਛੱਡਣ ਦਾ ਹੱਕ ਹੈ ਇਹਨੂੰ ਮੈਂ ਨੂੰ।
ਹੁਣ ਤਾਂ ਦੋ ਯਾਨੀ ਕਿ ਕਿਦਾਂ ਨਵਾਂ ਸਟਾਰਟਿੰਗ ਆ।
ਹਾਂਜੀ, ਹੁਣ ਤੇ ਇਹਨਾਂ ਬਾਅਦ ਧੱਕਾ ਹੀ ਹੋਣ ਡਿਆ ਵੀ ਉਹਨੂੰ ਚੋਈ ਜਾਣ ਡਿਆ ਜਿਹੜਾ ਦੋਵੇਂ ਟਾਈਮ।
ਹਾਂਜੀ, ਤਾਂ ਚਲੋ ਇਹ ਆ ਕਿ ਕੋਈ ਵੀਰ ਚੋਣਾ ਚੋਲੇ ਹਨਾ।
ਹਾਂਜੀ, ਵੀ ਥਾਂ ਤੋਂ ਚੈੱਕ ਹੋਈ ਨਹੀਂ, ਅਸੀਂ ਵੀ ਤਾਂ ਮਤਲਬ ਪਰਸੋਂ ਦੀ ਆਈ ਸਾਡੇ ਕੋ, ਅਸੀਂ ਵੀ ਤਾਂ ਹੀ ਚੋਈ ਗਏ ਆ ਵੀ ਯਾਨੀ ਕਿ ਕੋਈ ਭੈਣ ਭਰਾਵੇ ਆਪਣੇ ਥਣਾਂ ਦੀ ਤਸੱਲੀ
ਅੱਛਾ ਜੀ,
ਆਪਣੀ ਤਸੱਲੀ ਕਰਕੇ ਖੜੇ।
ਕਰਕੇ ਫਿਰ ਖੜੇ।
ਤਸੱਲੀ ਕਰਕੇ ਖੜੇ ਹਨਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਤਾਂ ਬਾਕੀ ਚਲੋ ਕਿਹੜਾ ਵੀਰ ਲੈ ਜੇ ਉਹ ਹੁਣ ਸਾਂਭੇ ਹਨਾ, ਸੇਵਾ ਹੀ ਕਰੇ।
ਹਾਂ, ਸਾਂਭ ਸਾਂਭ ਨਹੀਂ ਉਹ ਤੇ ਬਾਅਦ ਆਪਣੇ ਥਾਂ ਚੈੱਕ ਕਰਕੇ ਮੁੜ ਕੇ ਛੱਡ ਦੇ ਕੋਈ ਭੈਣ ਭਰਾ ਦੇ।
ਬਾਕੀ ਚਲੋ ਬਿਲਕੁਲ ਬਿਲਕੁਲ
ਹਾਂ, ਅਸੀਂ ਤੇ ਹੌਸਲਾ।
ਬਾਕੀ ਬਹੁਤ ਚੰਗੀ ਮੈਂ ਜਿਹਨੂੰ ਆਂਦੇ।
ਹਾਂਜੀ ਹਾਂਜੀ
ਚੰਗੇ ਰਿਕਾਰਡ ਵਾਲੀ ਹੈ ਜੀ।
ਹਾਂਜੀ
ਬਾਕੀ ਵੀਰੇ ਐ ਪੈਪਾਂ ਪੂਪਾਂ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਬਾਬਾ ਜੀ, ਸਮੇਂ ਦੇ ਹਿਸਾਬ ਨਾਲ ਤੇ ਮਹੀਂ ਕਨਾਲ ਤੇ ਬਾਬਾ ਜੀ ਤਿਆਰ ਹੋਈ ਡੇਢ ਲੱਖ ਦੀ ਹੈ, ਜਿੰਨਾ ਇਹ ਦੁੱਧ ਦਿੰਦੀ ਹੈ।
ਹਾਂਜੀ ਬਿਲਕੁਲ ਬਿਲਕੁਲ
ਬਾਕੀ ਹੁਣ ਤੁਸੀਂ ਜਿੰਨੇ ਦੀ ਕਹੋਗੇ ਦੇ ਦਾਂਗੇ।
ਦੇ ਦਾਂਗੇ।
ਬਿਲਕੁਲ ਵੀਰੇ, ਕਿਹੜੀ ਸੂੰਦਿਆਂ ਦਾ ਕੋਈ ਪਸ਼ੂ ਦੁੱਧ ਦਿੰਦਾ ਉਹਦੀ ਤਾਂ ਕੀਮਤ ਹੀ ਕੋਈ ਨਹੀਂ।
ਹਾਂਜੀ,
ਹਾਂਜੀ ਭਾਈ, ਮੁੱਲ ਪਝੱਤਰ ਕਰਦੇ ਜੇ, ਬਾਕੀ ਸੱਤਰ ਦੀ ਦੇ ਦਾਂਗੇ।
ਤਾਂ ਦੱਸੋ ਤੁਸੀਂ ਕੋਈ ਨਾ। ਹਾਂਜੀ, ਸੱਤਰ ਦੀ
ਹਾਂ, ਬਾਕੀ ਜੇ ਕੋਈ ਤੁਹਾਨੂੰ ਲੱਗਦਾ ਤੁਸੀਂ ਰੋਜ਼ ਘੁੰਮਦੇ ਫਿਰਦੇ ਜੇ ਵੀ ਥੋੜਾ ਵੱਧ ਆ, ਕੋਈ ਜਾਇਜ਼ ਚਾਹੀਦਾ ਹੋਰ, ਤੁਸੀਂ ਘਟਾ ਸਕਦੇ ਜੇ।
ਨਹੀਂ, ਰੇਟ ਵੀਰੇ ਜਾਇਜ਼ ਆ। ਬਾਕੀ ਚਲੋ ਹੁਣ ਸਾਂਭ ਵੀ ਪੈਣੀ ਇੱਕ ਹਿਸਾਬ ਦੀ, ਡੇਢ ਮਹੀਨਾ ਦੋ ਮਹੀਨੇ ਵੀਰਾਂ ਨੂੰ
ਹਾਂਜੀ ਹਾਂਜੀ, ਦੇ ਦਾਂਗੇ ਕੋਈ ਨਹੀਂ।
ਬਾਕੀ ਜਿੰਨੇ ਦੀ ਆਖੋਗੇ ਦੇ ਦਾਂਗੇ।
ਤਾਂ ਕਿਰਾਏ ਪੈ ਜਾਂਦੇ ਆ। ਬਾਕੀ ਵੀਰੇ ਚਲੋ ਕਿਹੜਾ ਵੀਰ ਖੜੇ ਉਹ ਵੀ ਯਾਦ ਕਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਹੀ ਗੱਲ ਵਿੱਚ ਛੋਟ ਛੱਪਾ
ਦੱਸ ਦਿਓ ਕੋਈ, ਕਹੋ, ਦੱਸੋ, ਕਰੋ ਹੁਕਮ ਤੁਸੀਂ।
ਪੂਰੇ ਪੈਂਹਠ ਦੀ।
ਪੈਂਹਠ ਚੋਂ ਦੋ ਸੌ ਛੋਟ ਹੀ ਹੋਣੀ ਜੇ ਭਾਜੀ।
ਛੋਟ ਹੀ ਹੋਣੀ ਜੇ ਭਾਜੀ ਦੋ ਸੌ,
ਠੀਕ ਹੈ ਵੀਰ ਜੀ,
ਬਾਕੀ ਧੱਕਾ ਜੇ ਤੁਸੀਂ ਸਿੱਧਾ ਪੰਜ ਦਾ ਜੀ ਹੁਣ
ਠੀਕ ਨਹੀਂ?
ਨਹੀਂ ਕੋਈ ਨਾ ਵੀਰੇ,
ਹਾਂ, ਬਾਕੀ ਦੇ ਦਵਾਂਗੇ, ਕੋਈ ਭੈਣ ਭਰਾਵੇ ਮੋੜਨਾ ਨਹੀਂ, ਫੇਰ ਵੇਚ ਦੇਣੀ ਆ ਬਸ,
ਪੈਂਹਠ ਹਜ਼ਾਰ ਦੀ ਹੋ ਜੂ।
ਹੋਰ ਦੇ ਦਾਂਗੇ ਭਾਜੀ, ਦੋ ਸੌ ਛੋਟ ਵੀ ਕਰ ਦਾਂਗੇ ਭਾਜੀ।
ਦੇ ਦਾਂਗੇ ਕੋਈ ਜੇ ਤੁਸੀਂ ਕਹਿ ਤਾਂ।
ਕਿਆ ਬਾਤ ਹੈ ਜੀ।
ਠੀਕ ਨਹੀਂ ਗਾ? ਹਾਂ,
ਹਾਂਜੀ
ਤਾਂ ਵੇਖੋ ਵੀਰੇ, ਉਹ ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਵੱਡੇ ਪੱਲੇ 'ਚ ਮੈਂ ਆ ਗਈ ਆ, ਚਾਰੂ ਚੂਰੂ ਬਹੁਤ ਆ, ਤਾਂ ਦੁੱਧ ਦਾ ਰਿਕਾਰਡ ਵੀ ਚੰਗਾ।
ਪੰਜ ਸੌ ਛੋਟ ਕਰ ਦਾਂਗੇ ਭਾਜੀ, ਪੰਜ ਪੰਜ ਸੌ ਛੋਟ ਕਰ ਦਾਂਗੇ ਯਾਰ, ਕਰਾਂਗੇ ਜੋ, ਠੀਕ ਨਹੀਂ ਗੱਲ ਵੀੜ ਲਾਵੇ ਸਹੀ, ਆਵੇ ਸਹੀ ਕੋਈ ਚੱਲ ਕੇ ਭੈਣ ਭਰਾ।
ਹਾਂਜੀ, ਪੰਜ ਸੌ ਛੋਟ ਹੋ ਜੂ ਬਿਲਕੁਲ। ਕੋਈ ਫੋਨ ਲਾਵੇ ਵੀਰ, ਮੋੜਨਾ ਨਹੀਂ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ।
ਬਾਬਾ ਜੀ, ਜਿਹੜੀ ਪਿਛਲੀ ਵੀਡੀਓ ਪਾਈ ਨਾ ਬਾਬਾ ਜੀ, ਲਾਗੇ ਮਾਲ ਵੇਖਿਆ, ਲਾਗੇ ਘਰਾਂ ਦੇ ਸਾਡੇ ਮਾਲ ਰਹਿ ਗਿਆ ਬਈ, ਬਾਹਰ ਗਿਆ ਹੀ ਨਹੀਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਇੱਥੇ ਤੇ ਲਾਗੇ ਲਾਗੇ ਭਾਅ ਵੇਖ ਕੇ ਲੋਕ ਲੈ ਗਏ ਭਾਜੀ।
ਭਾ ਭਾ ਜੈ ਜੀ ਤੁਹਾਡੇ ਹਨਾ।
ਹਾਂ, ਉਹ ਗੱਲ ਇਹ ਵੀ WhatsApp ਤੇ ਪੈ ਗਿਆ ਲੋਕ ਨਾਲ।
ਹੁਣ ਵੀ ਬੜੇ ਫੋਨ ਆਉਣ ਡਿਆ ਵੀ ਸਾਨੂੰ ਵੀਡੀਓ ਸਿੱਧੀ ਪਾ ਦਿਓ,
ਹਾਂਜੀ ਹਾਂਜੀ
ਹਾਂ, WhatsApp ਤੇ ਲਿੰਕ ਸੈਂਡ
ਪਰ ਅਸੀਂ ਕਿਹਾ ਵੀ ਇਹ ਵੀਡੀਓ ਤੇ ਵੇਚਣਾ ਮਾਲ।
ਬਿਲਕੁਲ।
ਕਰਤਾ, ਵੀਡੀਓ ਵੇਖ ਕੇ ਲੱਗ ਲੱਗ ਆ ਮੇਰੇ ਖਿਆਲ ਇੱਕ ਆ ਪਿੱਛੇ ਡੇਰੇ ਤੇ ਗਾਈ ਗਈ ਜੇ, ਇੱਕ ਨਿੱਕੇ ਮੀਰਾ ਕੋਟ ਮਹੀਂ ਗਈ ਜੇ, ਇੱਕ ਗਾਈ ਜਿਹੜੀ ਉੱਥੇ ਗਈ ਜੇ ਮਹਿਲਾ ਵਾਲੇ ਸਵੇਰੇ ਗਈ
ਅੱਛਾ ਅੱਛਾ ਜੀ, ਠੀਕ ਹੈ ਜੀ,
ਮਹਿਲਾ ਵਾਲੇ ਗਈ
ਆ,
ਠੀਕ ਹੈ ਜੀ। ਨਹੀਂ ਵਧੀਆ ਵੀਰ ਜੀ,
ਲਾਗੇ ਲਾਗੇ ਗਾਂ ਮਾਲ ਭਾਜੀ।
ਲਾਗੇ ਲਾਗੇ। ਹਾਂਜੀ ਹਾਂਜੀ, ਰੈਟ।
ਤਾਂ ਰੇਟ ਕਰਕੇ ਜਾਇਜ਼ ਵਿਕਦਾ ਪਸ਼ੂ ਹਨਾ।
ਹਾਂਜੀ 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 ਹਾਂਜੀ
ਤਾਂ ਬਾਕੀ ਵੀਰੇ ਵੱਡੇ ਪੱਲੇ 'ਚ ਆ, ਕੋਈ ਸ਼ੱਕ ਨਹੀਂ, ਨਿੱਕੀ ਮੰਨ ਕੇ ਨਾ ਚੱਲਿਓ। ਰੇਟ ਵੀਰ ਉਹਨਾਂ ਦਾ ਜਾਇਜ਼ ਆ, ਕਿਉਂਕਿ ਵਜਨ ਫੁੱਲ ਆ ਮੈਂ ਦਾ ਤੇ ਚੰਗੇ ਰਿਕਾਰਡ ਵਾਲੀ।
ਕੜਾਕੇ ਵਾਲੀ ਮਹੀਂ ਆ, ਇਹਨਾਂ ਦੁੱਧ ਦਿੰਦੀ ਸੋਲਾਂ ਸਤਾਰਾਂ ਕਿਲੋ। ਬਾਕੀ ਕੋਈ ਵੀਰ ਆਪਣੀ ਸਮਝ ਲਾ ਕੇ ਲੈ ਜੇ।
ਬਿਲਕੁਲ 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 ਵੀਰ ਜੀ, ਜਿਹੜਾ ਪਸ਼ੂ ਕਿੰਨਾ ਵੀਰਾਂ ਚਲੋ ਪਸ਼ੂ ਰੱਖਿਆ ਹਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਯਾਰ ਪਤਾ।
ਉਹਨਾਂ ਨੂੰ ਪਤਾ ਹੀ ਹੈ ਜਿਹੜਾ ਪਸ਼ੂ
ਪਿੱਠ
ਹਾਂ,
ਸੂੰਦਿਆਂ ਤੱਕ ਦੁੱਧ ਦੇਣ ਦਿਆ।
ਵੇਖੋ ਬਾਬਾ ਜੀ ਕਿੱਦਾਂ ਦੀ ਹੈ,
ਮੈਂ ਪਿਛਲੀ ਵੀਡੀਓ 'ਚ ਦੱਸਿਆ ਵੀ ਵੀਡੀਓ ਤੇ ਜਿਹੜਾ ਬੰਦਾ ਕੋਈ ਸਮਝ ਵਾਲਾ ਪਰਖ ਵਾਲਾ ਬੰਦਾ ਨਾ ਜਿਹੜਾ,
ਹਾਂਜੀ,
ਉਹਨੇ ਲੈਣੀ ਆ।
ਉਹੋ ਹੀ ਸਾਈ ਪਾਉਂਦਾ ਜੇ ਉਹਨੂੰ ਸਮਝ ਆ ਵੀ ਇਹ ਕਿੰਨੀ ਕੁ ਕਰਤੂਤ ਦਾ ਮਾਲਕ ਆ, ਠੀਕ ਨਹੀਂ ਗੱਲ?
ਉਹਨੇ ਬਿਲਕੁਲ ਬਿਲਕੁਲ
ਆਮ ਨਿਆਣ ਬੰਦਾ ਨਹੀਂ ਲੈਂਦਾ, ਠੀਕ ਨਹੀਂ ਗੱਲ? ਸਮਝ ਵਾਲੇ ਬੰਦੇ ਬਸ ਮਾਲ ਖੜਨ ਡਏ ਜੀ।
ਬਿਲਕੁਲ ਵੀਰ ਜੀ, ਉਹਨਾਂ ਹੀ ਲੈਣਾ ਪਸ਼ੂ।
ਹਾਂਜੀ ਹਾਂਜੀ
ਤਾਂ ਵੀਰੇ ਹੈ ਚੰਗੇ ਰਿਕਾਰਡ ਵਾਲੀ ਆ। ਚਲੋ ਹੁਣ ਨੌਵਾਂ ਮਹੀਨਾ ਨੂੰ ਸਟਾਰਟਿੰਗ ਵੀਰ ਜੀ ਜਾਂਦੇ ਹੋ ਗਿਆ, ਤੇ ਦੁੱਧ ਦੋਵੇਂ ਟਾਈਮ ਦਈ ਜਾਂਦੀ ਆ।
ਹਾਂਜੀ।
ਰੇਟ ਵੀਰ ਦਾ ਜਾਇਜ਼ ਆ, ਪੈਂਹਠ ਹਜ਼ਾਰ ਦੀ ਹੋ ਜੂ।
ਬਾਕੀ ਆ ਥੱਲੇ ਭਾ ਕੇ ਥਣ ਚੈੱਕ ਕਰਾ ਕੇ ਤੇ ਫਿਰ ਦਵਾਂਗੇ ਜੇ ਕੋਈ ਭੈਣ ਭਰਾ ਦਾ।
ਅੱਠਾਂ ਦੀ ਗੱਭਣ ਜੇ ਬਾਬਾ ਜੀ, ਨੌਵਾਂ ਲੱਗਾ ਜੇ,
ਅੱਛਾ, ਨੌ ਲੱਗਿਆ।
ਨੌਵਾਂ ਇੱਕ ਤਰੀਕ ਨੂੰ ਲੱਗਣਾ ਜੇ
ਅੱਠਾਂ ਦੀ ਗੱਭਣ ਜੇ।
ਅੱਛਾ ਜੀ,
ਹਾਂਜੀ ਹਾਂਜੀ,
ਹਾਂ, ਇੱਕ ਤਰੀਕ ਨੂੰ ਨੌਵਾਂ ਲੱਗਣਾ ਜੇ।
ਇੱਕ ਤਰੀਕ ਨੂੰ ਲੱਗ ਜਾਣਾ।
ਹਾਂਜੀ, ਬਾਕੀ ਕੋਈ ਭੈਣ ਭਰਾ ਆਵੇ ਨਾ ਤੇ ਘਰ ਐ ਥੱਲੇ ਬਹਾ ਕੇ ਚਵਾ ਕੇ ਤੇ ਫਿਰ ਦਵਾਂਗੇ।
ਠੀਕ ਹੈ ਵੀਰ ਜੀ, ਇਹੀ ਤਾਂ ਵੀਰੇ ਸੱਚਾਈ ਦਾ ਕੰਮ ਹਨਾ, ਤਾਂ ਹੀ ਤਾਂ ਲੰਮਾ ਟਾਈਮ ਵਪਾਰ ਆ, ਬਾਕੀ ਪਸ਼ੂ ਵੀ ਤਾਂ ਜਲਦੀ ਵਿਕਦਾ।
ਹਾਂਜੀ ਹਾਂਜੀ, ਬਸ ਬਸ। ਹਾਂਜੀ ਹਾਂ ਹਾਂਜੀ।
ਤਾਂ ਜੀ ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਭਾਈ ਤੀਜਾ ਸੂਆ ਸੂਣੀ ਜੇ, ਸੂਆ ਮੰਨ ਲਓ ਇਹ ਹਫਤਾ ਲੈ ਜੇ ਜਾਂ ਦਸ ਦਿਨ ਲੈ ਜੇ।
ਤੀਜਾ ਸੂਆ, ਠੀਕ ਹੈ ਜੀ। ਹਾਂਜੀ,
ਤੇ ਆਪ ਖੋਲ ਕੇ ਵਿਖਾ ਦਈਏ ਪਹਿਲਾਂ ਫਿਰ, ਠੀਕ ਹੈ ਨਾ ਗੱਲ?
ਆਹ ਵਿਖਾ ਦਿਓ, ਤੋਰਾ ਵਿਖਾ ਦਿਓ। ਇੱਕ ਹਫਤਾ ਬਾਕੀ ਆ,
ਹਫਤਾ ਹੀ ਆ ਮੰਨ ਲਓ ਵੀ
ਹਫਤਾ ਹੀ ਖੜਨਾ ਭਾਜੀ
ਹਫਤਾ, ਹਾਂਜੀ ਹਫਤਾ ਲੈ ਜੇ ਪਸ਼ੂ ਹਨਾ।
ਹਫਤਾ ਹੀ ਖੜਨਾ, ਠੀਕ ਨਹੀਂ ਗੱਲ? ਛੱਬੀ ਤਰੀਕ ਨੂੰ ਆਂਦੇ ਘਰ ਵਾਲੇ ਦਿਨ ਪੂਰੇ ਹੋਣੇ ਆ।
ਆ ਠੀਕ ਹੈ ਜੀ,
ਬਾਕੀ ਰਾਜੀ ਰੂਜੀ ਆ, ਮਈਆਂ ਦੇ ਦਿਨ ਵੱਧ ਲੈ ਆਈਨੇ ਆ।
ਦੋ
ਬਿਲਕੁਲ ਜੀ,
ਠੀਕ, ਉੱਤੇ ਵੀ ਖੜ ਸਕਦੀ ਆ, ਪਹਿਲਾਂ
ਚਾਰ ਦਿਨ ਉੱਤੇ ਵੀ ਖਾ ਸਕਦੀ ਭਾਈ।
ਠੀਕ ਹੈ ਜੀ, ਬਿਲਕੁਲ ਜੀ,
ਵੀ ਸੂ ਸਕਦੀ ਆ, ਠੀਕ ਨਹੀਂ ਗੱਲ? ਬਾਕੀ
ਬਾਕੀ ਹਫਤੇ ਦੀ ਖੇੜਿਆ ਭਾਜੀ, ਲੱਥੀ ਆ ਥੱਲੇ ਮੈਂ ਬਾਨੀ ਬੜੀ ਭਾਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਤਾਂ ਫੁੱਲ ਵਜਨ ਆ ਮੈਂ ਦਾ,
ਪਰ
ਹਾਂਜੀ,
ਤਾਂ ਪਤਲਾ ਚਾਮਾ।
ਪਤਲਾ। ਬਾਕੀ ਭਾਈ ਨੀਲੀ ਦਾ ਪੱਖ ਰੱਖਦੀ ਏ।
ਵੀਰ ਜੀ ਕਿੱਦਾਂ ਲੇਵਾ ਹੋਇਆ ਇੰਨਾ ਇਹਦਾ, ਤਾਂ ਦੁੱਧ ਤੋਂ ਵੀ ਇਹ ਬਹੁਤ ਚੰਗੀ ਹੋਊਗੀ ਫਿਰ।
ਹਾਂਜੀ ਹਾਂਜੀ
ਭਾਜੀ ਦੀ ਗਾੜ ਹੀ ਢਾਈ ਕਿਲੋ ਜੇ,
ਅੱਛਾ ਜੀ,
ਹਾਂ
ਢਾਈ ਕਿਲੋ ਗਾੜ ਹੀ ਕੱਢੇਗੀ।
ਅੱਛਾ ਇਹਦੀ ਗਾੜ ਢਾਈ ਕਿਲੋ ਚਵਾਈ ਕਰ ਦਿੰਦੇ ਜੀ।
ਹਾਂਜੀ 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 ਹਾਂਜੀ
ਠੀਕ ਆ ਜੀ,
ਦੁੱਧ ਇਹ ਮੈਂ ਨੇ ਕਨਾਲ ਦਾ ਪੰਦਰਾਂ ਸੋਲਾਂ ਕਿਲੋ ਭਰਿਆ ਜੇ, ਇਹ ਲਾਗੋਂ ਲਈ ਭਾਜੀ ਆਪਣੇ।
ਭਰਿਆ ਬਿਲਕੁਲ। ਬਾਕੀ ਵੀਰੇ ਲੇਵਾ ਦੱਸਦਾ, ਹਜੇ ਦਿਨ ਵੀ ਬਾਕੀ ਨੇ, ਹਜੇ ਤੇ ਬਣਨੀ ਹਨਾ,
ਹਾਂਜੀ, ਅਜੇ ਬਾਨੀ ਭਾਜੀ ਇਹਦੇ ਹੋਰ ਮੈਂ। ਹਾਂਜੀ,
ਹਾਂਜੀ ਹਾਂਜੀ।
ਹਜੇ ਕੋਈ ਪੁੜਿਆਂ ਪੜਿਆਂ ਤੋਂ ਐਡਾ ਨਹੀਂ ਇਹਨੂੰ ਸੂਣ ਦਾ।
ਨਾ ਨਾ ਕੋਈ ਗੱਲਬਾਤ ਨਹੀਂ ਏ।
ਤਾਂ ਬਾਕੀ ਚੰਗੇ ਰਿਕਾਰਡ ਵਾਲੀ ਬਣੂਗੀ, ਥਣ ਥੁਣ ਵਧੀਆ ਲੱਗਿਆ ਵਿੱਥ ਤੇ ਹਨਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਐ ਚੰਗੀਆਂ ਪੈਪਾਂ ਪੂਪਾਂ ਇਹਦੇ ਵੀ ਲੱਗੀਆਂ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ।
ਬਾਕੀ ਭਾਜੀ ਜਿਹੜਾ ਇਹਦਾ ਬਹਿਣੀ ਵਾਲਾ ਦਾ ਮਗਰਲਾ ਥਣ ਆ ਨਾ, ਇਹਦੇ ਵਿੱਚ ਕੱਟ ਲੱਗਾ ਜੀ।
ਹਾਂਜੀ, ਥਣ ਚ ਠੀਕ ਆ।
ਹਾਂਜੀ ਹਾਂਜੀ, ਥੋੜੀ ਧਾਰ ਪੋਲੀ ਆਉਂਦੀ ਆ ਤੇ ਬਾਕੀ ਆਪਾਂ ਤਿੱਲੜ ਕਰਕੇ ਦੇਣੀ ਜੇ।
ਅੱਛਾ ਧਾਰ ਪੋਲੇ।
ਤਿੰਨ ਥਣੀ ਵਾਲਾ ਮੁੱਲ ਵੀ ਤਿੰਨ
ਅੱਛਾ ਜੀ,
ਤਿੰਨ ਥਣੀ ਵਾਲਾ ਮੁੱਲ ਕਪਾਉਣਾ ਜਿਹਦੇ ਵਿੱਚ
ਥਣੀ ਵਾਲਾ ਕਰਾਂਗੇ ਤਾਂ ਦਾਂਗੇ ਵੀ ਤਲਣਾ ਜੀ।
ਅੱਛਾ ਨਾ,
ਤੇ ਦਵਾਂਗੇ ਵੀ ਤਿੱਲੜ ਤੇ ਇਹਦੇ ਕੱਟ ਲੱਗਾ ਜੇ, ਧਾਰਾਂ ਆਉਂਦੀਆਂ, ਬਾਕੀ ਕੱਟ ਲੱਗਾ ਜੇ ਤਾਂ ਆਪਾਂ ਤਿੱਲੜ ਕਰਕੇ ਦੇਣੀ ਜੇ।
ਅੱਛਾ ਧਾਰਾਂ ਆਉਂਦੀਆਂ
ਆਉਂਦੀਆਂ ਆਉਂਦੀਆਂ ਹਾਂਜੀ, ਠੀਕ ਹੈ ਨਾ,
ਉਦਾਂ ਮੈਂ ਪਚਾਸੀ ਹਜ਼ਾਰ ਦੀ ਹੈ, ਹੁਣ ਤੁਸੀਂ ਜਿੰਨੇ ਦੀ ਆਖੋਗੇ ਦੇ ਦਾਂਗੇ।
ਬਿਲਕੁਲ।
ਦੇ ਦਾਂਗੇ।
ਕਿਆ ਬਾਤ ਹੈ, ਕੋਈ ਵਜਨ ਫੁੱਲ ਆ ਗਿਆ ਹਨਾ ਜੀ, ਤੇ ਹੈ ਵੀ ਪਤਲੇ ਚੰਮ ਚ
ਭਾਅ ਨਾਲ ਦੇ ਦੇਣੀ ਆਪਾਂ ਵੀ, ਭਾਅ ਨਾਲ ਲਈ, ਭਾਅ ਨਾਲ ਦੇ ਦੇਣੀ ਜੀ। ਹਾਂਜੀ ਹਾਂਜੀ, ਵੱਡੀ ਮੈਂ ਜੇ ਰਾਜੀ
ਹਾਂਜੀ
ਤੇ ਲੇਵਾ ਲੂਆ ਵੀ ਤਲੱਲੇਦਾਰ ਆ।
ਫੁੱਲ ਜੇ
ਬਾਕੀ ਚਲੋ ਤਿੱਲੜਾਂ 'ਚ ਮੰਨ ਕੇ ਕੋਈ ਲਵੇ ਹਨਾ ਜੀ।
ਹਾਂਜੀ ਹਾਂਜੀ,
ਲਵੇ। ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਠੀਕ
ਦੇਣੀ ਤਿੰਨ ਥਣੀ ਕਰਕੇ ਆ ਦੇ।
ਤਿੰਨ ਥਣੀ ਕਰਕੇ
ਆ ਜੀ,
ਆਹੋ,
ਦੇਣੀ, ਗਲਤ ਨਹੀਂ ਗੱਲ ਕਰਨੀ, ਠੀਕ ਨਹੀਂ ਗੱਲ?
ਬਿਲਕੁਲ ਵੀਰ ਜੀ ਬਿਲਕੁਲ।
ਹਾਂ
ਤੇ ਹੁਣ ਕਿੰਨੇ ਦੀ ਹੋ ਜੂ?
ਪਝੱਤਰ ਦੀ ਦੇ ਦਈਏ ਸ਼ਾਹ ਜੀ,
ਕਿਆ ਬਾਤ ਹੈ, ਹੋਰ ਕਰ ਦਿਓ ਮਾਨਤਾਨ।
ਸੱਤਰ ਦੀ ਦੇ ਦਈਏ।
ਸੱਤਰ ਦੀ,
ਹਾਂਜੀ,
ਹਾਂਜੀ, ਹੋਰ ਦੱਸੋ ਤੁਸੀਂ।
ਪੈਂਹਠ ਦੀ ਜਾਣ ਦਿਓ ਵੀਰ ਜੀ,
ਹੋਰ ਦੋ ਛੱਡ ਦਾਂਗੇ ਸ਼ਾਹ,
ਤਰੇਹਠ ਦੀ।
ਦੇ ਦਾਂਗੇ, ਤਰੇਹਠ ਦੀ ਦੇ ਦਾਂਗੇ ਯਾਰ,
ਤਰੇਹਠ ਦੀ ਦੇ ਦਾਂਗੇ।
ਕਿਆ ਬਾਤ ਹੈ,
ਹੋਰ ਆਖੋ ਤਾਂ ਹੋਰ ਛੱਡ ਦਾਂਗੇ, ਜਿੰਨੇ ਦੀ ਆਖੇਗਾ ਦੇ ਦਾਂਗੇ ਸ਼ਾਹ।
ਛੱਡ ਦਾਂਗੇ, ਦੇ ਦਾਂਗੇ ਯਾਰ,
ਮੋੜਨਾ ਨਹੀਂ,
ਠੀਕ ਹੈ,
ਠੀਕ ਨਹੀਂ ਗੱਲ?
ਜਿਹੜਾ ਵੀਰ ਫੋਨ ਲਾਊ ਨਾ ਉਹਨੂੰ ਮੈਂ ਦੇ ਦਾਂਗੇ ਸ਼ਾਹ।
ਹਾਂ,
ਠੀਕ ਹੈ ਵੀਰ ਜੀ।
ਹਾਂਜੀ,
ਇਹੀ ਤਾਂ ਵੀਰੇ ਸੱਚਾਈ ਦਾ ਤੇ ਇੱਕ ਰੇਟ ਰੇਟ ਵੇਖਦਾ ਤੁਹਾਡਾ।
ਜਿੰਨੀ ਛੋਟ ਆਖੇਗਾ ਉਨੀ ਕਰ ਦਾਂਗੇ ਸ਼ਾਹ ਮੈਂ ਚੋਂ।
ਅੱਛਾ ਜੀ,
ਬਾਕੀ ਜਿਹੜਾ ਲੈ ਜੂਗਾ ਭਰਾ, ਇਹ ਮੈਂ ਪਚਾਸੀ ਦੀ ਬਾਬਾ ਜੀ, ਬਸ ਉਹ ਥਣ ਤੇ ਕੱਟ ਕਰਕੇ ਇੰਨੇ ਦੀ
ਹਾਂਜੀ, ਥਣ
ਉਹਦੇ ਕਰਕੇ
ਦੇਣ ਦਾ।
ਤੇ ਕੱਟ ਕਰਕੇ ਆ।
ਕਰਕੇ
ਬਾਕੀ ਲੇਵੇ ਤੋਂ ਅੰਦਾਜ਼ਾ ਲਾਈਏ ਤਾਂ ਦੁੱਧ ਵੀ ਚੰਗਾ ਭਰੂਗੀ, ਤਾਂ ਲੇਵਾ ਵੀ ਚੰਗਾ ਬਿਲਕੁਲ, ਤਾਂ
ਹਾਂਜੀ, ਇਹ ਸਾਰਾ ਬਾਹਰ ਆਉਣਾ ਭਾਜੀ ਇਹਦੇ ਚੱਡਾ। ਹਾਂਜੀ,
ਤੇ ਬਾਕੀ ਜੇ ਕੋਈ ਭੈਣ ਭਰਾ ਜੋੜਾ ਲਊ ਨਾ, ਇੱਕ ਵੀਹ ਦਾ ਜੋੜਾ ਦੇ ਦਾਂਗੇ ਤੇ ਬਾਕੀ ਛੋੜ ਉਹ ਚੋਂ ਨਹੀਂ ਹੋਣੀ, ਸਿੱਧੀ ਗੱਲ ਜੀ, ਦੇ ਦਾਂਗੇ।
ਵਜਨ ਵੀ ਫੁੱਲ ਆ। ਹਾਂਜੀ, ਇੱਕ ਵੀਹ ਚ ਇੱਕ ਵੀਹ ਦੀਆਂ ਸੱਠ ਸੱਠ ਦੀਆਂ ਹੋ ਗਈਆਂ।
ਮਾੜਾ ਦੇ ਦਾਂਗੇ ਯਾਰ, ਬਾਕੀ ਛੋੜ ਨਹੀਂ ਹੋਣੀ ਉਹਦੇ ਵਿੱਚੋਂ,
ਚਲੋ ਦੇ ਦਾਂਗੇ ਭਾਜੀ। ਉਹ ਤਾਂ ਜੇ ਕੋਈ ਵੀਰ ਆਖੇ ਨਾ ਵੀ ਇੰਨੇ ਛੱਡ ਦੇ ਤਾਂ ਉਹਨੇ ਛੱਡ ਦੇ, ਉਹ ਚੋਂ
ਅੱਛਾ, ਛੋਟ ਨਹੀਂ ਹੋਣੀ
ਉਹ ਨਹੀਂ ਜੇ ਗੱਲ।
ਕੁਛ ਨਹੀਂ ਹੋਣਾ ਤੇ ਛੋਟ ਹੋਊ ਦੋ ਸੌ ਰੁਪਈਆ
ਜੋੜੇ ਚੋਂ।
ਆਪਣੀ ਖੁਸ਼ੀ ਨਾਲ ਕੋ ਭੈਣ ਭਰਾ ਘਰ,
ਜੋੜੇ ਚੋਂ, ਜਿਹੜਾ ਜੋੜਾ ਲਊਗਾ।
ਅੱਛਾ ਜੀ,
ਹਾਂ ਜੋੜਾ
ਹਾਂਜੀ,
ਤਾਂ ਜੇ ਇਕੱਲੇ ਇਕੱਲੇ ਲਊ ਤਾਂ ਉਸੇ ਮੁੱਲ।
ਫੇਰ ਤੇ ਉਹ ਬਾਤ
ਉਹ ਉਹ ਫਿਰ ਭਾਈ ਤੁਹਾਨੂੰ ਮੁੱਲ ਦੱਸ ਦਿੱਤੇ ਆ।
ਬਾਕੀ ਕੋਈ ਫੋਨ ਲਾਵੇ ਕੋਈ ਨਾ,
ਹਾਂ,
ਮਾੜਾ ਦਵਾਂਗੇ ਯਾਰ,
ਮੋੜਨਾ ਨਹੀਂ।
ਮੋੜਨਾ ਨਹੀਂ ਯਾਰ।
ਠੀਕ ਆ ਜੀ,
ਮੋੜਨਾ ਨਹੀਂ, ਠੀਕ ਨਹੀਂ ਗੱਲ।
ਯਾਰ ਅਸੀਂ ਵੇਚਣੀਆਂ ਭਾਈ, ਬਸ ਵੇਚਣੀਆਂ।
ਬਿਲਕੁਲ ਵੀਰ ਜੀ ਬਿਲਕੁਲ।
ਅੱਗੇ ਵੀ ਪਹਿਲੇ ਫੋਨ ਤੇ ਅਸੀਂ ਵੇਚਤਾ ਮਾਲ, ਹੁਣ ਵੀ ਪਹਿਲੇ ਤੇ ਵੇਚਣਾ।
ਪਹਿਲੇ ਫੋਨ ਤੇ ਵੇਖਦਾ ਤਾਂ ਚੰਗੀਆਂ ਧੜੱਲੇਦਾਰ ਨੇ, ਵਜਨਦਾਰ ਨੇ ਵੀਰ, ਦੋਵੇਂ ਇਕੱਠੀਆਂ ਖੋਲਿਓ ਹੁਣ।
ਹਾਂ
ਤਾਂ ਵੇਖੋ ਵੀਰੋ, ਰੇਟ ਵੀਰ ਦਾ ਜਾਇਜ਼ ਆ।
ਕਿਉਂਕਿ ਮੈਂ ਉਧਰ ਆਪਾਂ ਵੀਹ ਨੂੰ ਵੀਡੀਓ ਪਾਈ ਸੀ ਨਾ, ਉਧਰ ਵੀ ਤੁਹਾਨੂੰ ਆਪਾਂ ਕਿਹਾ ਵੀ ਭਾਜੀ ਆਪਾਂ ਤੇਈ ਨੂੰ ਵੀਡੀਓ ਪਾਉਣੀ ਫੇਰ, ਠੀਕ ਹੈ ਨਾ?
ਹਾਂਜੀ ਬਿਲਕੁਲ ਜੀ ਬਿਲਕੁਲ
ਤੇ ਅੱਜ ਵੀਡੀਓ ਪਾਤੀ ਆ, ਤੁਸੀਂ ਅੰਦਾਜ਼ਾ ਦੋ ਦਿਨਾਂ ਨੂੰ ਗੈਪ ਦਿਓ ਤੇ ਮੁੜ ਕੇ ਅਗਲੇ ਦਿਨ ਦੀ ਸਾਡੀ ਫੇਰ ਤੁਸੀਂ ਬੁਕਿੰਗ ਕਰ ਲਓ ਵੀ ਆਪਾਂ ਫੇਰ ਵੀਡੀਓ ਜਿਹੜੀ ਨਹੀਂ ਆ ਪਾਉਣੀ ਆ।
ਬਿਲਕੁਲ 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 ਜੀ। ਤਾਂ ਪਸ਼ੂ ਵੀਰ ਜੀ ਹੁਣੀ ਚੰਗੇ ਭਾਅ ਨਾਲ ਲੈ ਕੇ ਆਉਂਦੇ ਆ, ਤਾਂ ਫੁੱਲ ਕੱਦ ਵਜਨ ਆ ਵੀਰੇ, ਉਹ ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ। ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ। ਤਾਂ ਬਹੁਤ ਸ਼ਾਨਦਾਰ ਨੇ, ਰੇਟ ਵੀਰ ਦੇ ਜਾਇਜ਼ ਆ, ਇੱਕ ਵੀਹ ਦਾ ਜੋੜਾ ਆ। ਬਾਕੀ ਤੁਸੀਂ ਫੋਨ ਲਾ ਲਿਓ ਵੀਰ ਨੂੰ, ਕੱਲੀ ਕੱਲੀ ਦਾ ਵੀ ਰੇਟ ਮਾਨ ਤਨ ਵੀਰ ਕਹਿੰਦਾ ਫੁੱਲ ਕਰਾਂਗੇ। ਤਾਂ ਹੈ ਪਤਲੇ ਚੰਮ ਤੇ ਚੰਗੇ ਰਿਕਾਰਡ ਵਾਲੀਆਂ ਨੇ। ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ।
ਬਾਕੀ ਚੈੱਕ ਕਰਾ ਦੇ, ਲੇਕਿਨ ਕੋਈ ਡਾਕਟਰ ਆਇਆ। ਬਾਕੀ ਡਾਕਟਰ ਸਾਹਿਬ ਆਏ ਆ ਤੇ ਚੈੱਕ ਕਰਾ ਦੇ ਲੱਗੇ ਆ, ਉਹ ਆਪਾਂ ਵੀਡੀਓ ਬਣਾ ਲਾਂਗੇ।
ਹਾਂਜੀ
ਜੇ ਕੋਈ ਭੈਣ ਭਰਾ ਆਪਾਂ ਨੂੰ ਸਾਈ ਪਾਉਂਦਾ ਜਾਂ ਫੋਨ ਤੇ ਗੱਲ ਕਰਦਾ ਨਾ, ਉਹਦੇ ਪਰਸਨਲ ਨੰਬਰ ਤੇ ਆਪਾਂ ਵੀਡੀਓ ਪਾ ਦਾਂਗੇ।
ਹਾਂਜੀ ਠੀਕ ਹੈ ਜੀ।
ਠੀਕ ਆ, ਡਾਕਟਰ ਸਾਹਿਬ ਆਏ ਆ, ਕੋ ਫੇਰ ਇੱਕ ਵਾਰੀ ਮੰਨ ਲਓ ਚੈੱਕ ਕਰਾ ਕੇ ਨਾ ਆਪਾਂ ਵੀਡੀਓ ਬਣਾ ਲੈਣੀ ਆ।
ਹਾਂਜੀ ਬਿਲਕੁਲ ਜੀ
ਤੇ ਜੇ ਕਿਸੇ ਭੈਣ ਭਰਾ ਨਾਲ ਸਾਡੀ ਗੱਲ ਚੱਲਦੀ ਆ ਤੇ ਉਹਦੇ ਪਰਸਨਲ ਨੰਬਰ ਤੇ ਆਪਾਂ WhatsApp ਤੇ ਜਿਹੜੀ ਨਹੀਂ ਆ ਇਹ
ਵੀਡੀਓ ਸੈਂਡ ਕਰ ਦਾਂਗੇ ਭਾਜੀ।
ਬਿਲਕੁਲ ਜੀ ਬਿਲਕੁਲ ਜੀ।
ਵੀਡੀਓ ਸੈਂਡ ਕਰ ਦਾਂਗੇ। ਹਾਂਜੀ
ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹ ਆ ਕਿ ਹਨਾ ਜੀ ਵੀ
ਹਾਂਜੀ, ਆ ਘਰ ਵਾਲੇ ਦੇ ਕਹਿਣ ਮੁਤਾਬਕ ਇਹਨੂੰ ਇੱਕ ਤਰੀਕ ਨੂੰ ਨੌਵਾਂ ਮਹੀਨਾ ਲੱਗ ਜਾਣਾ।
ਲੱਗ ਜਾਣਾ, ਤੇ ਚਲੋ ਇਹ ਆ ਕਿ ਹੁਣ ਡਾਕਟਰ ਸਾਹਿਬ ਆ ਗਏ ਨੇ ਤੇ ਕੁਝ ਤਸੱਲੀ ਹੋ ਜੂ ਪਸ਼ੂ ਦੀ, ਹਨਾ ਜੀ।
ਹਾਂਜੀ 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 ਭਾਈ, ਗਾਰੰਟੀ ਦਿੱਤੀ ਜਾਂਦੀ, ਠੀਕ ਨਹੀਂ ਗੱਲ, ਆਪਣੇ ਹੱਥੀਂ ਜਿਹੜਾ ਕੰਮ ਹੋਏ ਨਾ ਨਾ।
ਤਾਂ ਬਿਲਕੁਲ ਜੀ। ਨਹੀਂ ਨਹੀਂ, ਕੰਮ ਤੁਹਾਡਾ ਵੀਰੇ ਬਹੁਤ ਵਧੀਆ ਵਾ, ਸਾਫ ਸੁਥਰਾ ਵਾ।
ਹਾਂਜੀ ਹਾਂਜੀ, ਉਧਰ ਵੀਰ ਫਿਰੋਜ਼ਪੁਰੋਂ ਆਏ ਸੀ ਮਾਲ ਲੈਣ ਤੇ ਫੇਰ ਮੰਨ ਲਓ ਵੀ ਉਹਨਾਂ ਨੂੰ ਵਾਹਵਾ ਟਾਈਮ ਬਹਿਣਾ ਪਿਆ ਸੀ, ਫੇਰ ਡਾਕਟਰ ਸਾਹਿਬ ਆਏ, ਫੇਰ ਚੈੱਕ ਕਰਾਈ, ਕਿਉਂਕਿ ਅਸੀਂ ਆਪਣੇ ਘਰ ਕਰਾਈ ਨਹੀਂ ਸੀ।
ਹਾਂਜੀ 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 ਬਿਲਕੁਲ ਬਿਲਕੁਲ।
ਤਾਂ ਵੀਰ ਹੁਣੀਆਂ ਨੂੰ ਆਂਦੇ ਵੀ ਕੀਨ ਵਾਲੇ ਦਾ ਤੁਸੀਂ ਗਾਰੰਟੀ ਦਿਓ, ਅਸੀਂ ਕਿਹਾ ਵੀਰ ਅਸੀਂ ਨਹੀਂ ਚੈੱਕ ਕਰਾਈ,
ਬਾਕੀ ਜਿੰਨੇ ਚਿਰ ਦੀ ਉਹਨਾਂ ਦੱਸੀ ਉਹਨੇ ਚਿਰ ਦੀ ਨਿਕਲੀ।
ਹਾਂ ਅੱਛਾ, ਉਹਨਾਂ ਚਿਰ ਦੀ
ਉਹਨੇ ਦੀ ਨਿਕਲੀ।
ਹਾਂਜੀ
ਬਿਲਕੁਲ।
ਹਾਂਜੀ, ਹਾਂਜੀ
ਤਾਂ ਇਹੀ ਵੀਰੇ ਸੱਚਾਈ ਦਾ ਵੱਧ ਆ ਮੁੱਲ ਹਨਾ। ਬਾਕੀ ਕੋਈ ਵੀਰ WhatsApp ਤੇ ਵੀਡੀਓ ਮੰਗਾ ਲੇ ਹਨਾ, ਚੈੱਕ ਹੁੰਦੀ
ਮੰਗਾ ਸਕਦਾ,
ਹਾਂਜੀ ਹਾਂਜੀ।
ਦੀ, ਪਾਸ ਹੁੰਦੀ ਦੀ, ਉਹ ਸਾਰੀ ਡਿਟੇਲ ਹੋਰ ਚੰਗੀ ਤਰ੍ਹਾਂ ਮਿਲ ਜੂ ਹਨਾ।
ਮੰਗਾ ਸਕਦਾ ਯਾਰ, ਨੰਬਰ ਆਇਆ ਮਿਲ ਜੂ। ਹਾਂਜੀ ਹਾਂਜੀ,
ਠੀਕ ਆ ਜੀ। ਤਾਂ ਜੀ ਵੀਰ ਜੀ ਆਪਣਾ ਐਡਰੈਸ ਦੱਸ ਦਿਓ ਕਰੇ।
ਐਡਰੈਸ ਬਾਬਾ ਜੀ, ਮੇਰਾ ਨਾਮ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਫੋਨ ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।